ਮੰਗਦੇ ਹੋ?
ਮੈਂ ਤਾਂ 1700 ਦੱਸੀ ਹੈ। ਰਾਜੂ ਰੋਜ਼ ਸੌਦੇ ਕਰਾਉਣੇ।
ਆਹੀ ਹੈ ਫਿਰ, ਐਵੇਂ ਵੇਚਣ ਵਾਲੀ ਗੱਲ ਕਰਿਆ ਕਰੋ। ਕਿਉਂ ਵੀ ਮਾਰਦਾ ਨਿਸ਼ਾਨਾ ਹੈ? ਬੱਕਰਾ ਦੇ ਦੇ 12,500, ਬਸ ਚੁੱਪ ਕਰ ਜਾ।
ਠੀਕ ਹੈ, ਗੋਲ ਹੈ ਸਾਰਾ ਤੇ ਘਾਟ ਨਹੀਂ।
ਕੀ ਬਾਤ ਹੈ। ਗਾਂ ਤੋਰੀ ਬਾਬਾ ਲੰਬਾ,
ਲੰਬਾ ਤੋਰੀ ਖਾਲਸਾ।
ਮੱਥਾ ਵੀ ਉੱਚਾ ਹੈ, ਉੱਚੇ ਮੱਥੇ ਦਾ ਬੱਕਰਾ ਹੈ। ਆਹ ਵਧੀਆ ਬੱਚਾ ਹੈ ਸਾਈ ਦੇ। ਬਾਬਾ ਲਿਆ ਬਸ। ਵਧੀਆ ਵਧੀਆ ਵਧੀਆ। ਕੰਨ ਫੜ ਕੰਨ। ਹਾਂ, ਹੁਣ ਤੋਰ ਦੇ। ਓ ਬਾਬਾ, ਤੈਨੂੰ ਵੀ ਨਹੀਂ ਤੋਰਨਾ ਆਇਆ, ਪਰ ਇਹਨੂੰ ਕਰ ਬੱਕਰੇ ਨੂੰ ਸਿੱਧਾ, ਫੇਰ ਪਵਾਈਏ ਗਿੱਧਾ। ਪਰ ਇਹਨੂੰ ਹੋ ਹਟ
ਕਰ ਮਾੜੀ ਜੀ।
ਹਟ ਹਟ ਗਿਆ, ਮੋੜ ਕੇ ਮੋੜ। ਹਟ ਜਾ, ਹਟ ਜਾ, ਤੋਰ ਹਟ। ਹੁਣ ਤੋਰਾ ਦਿਖਿਆ ਇਹਦਾ ਲਿਆ, ਬਹੁਤ ਅੱਛਾ ਹੈ। ਐ ਤੋਰਿਆ ਕਰਦੇ ਨੇ। ਤੂੰ ਤਾਂ ਸਿੰਘ ਸੂਰਮੇ, ਘੋੜੇ ਤੋਰੇ ਨੇ ਕਦੇ?
ਓਏ ਆਹ ਕੰਡ ਵਾ ਥੋੜੇ।
ਤੋਰਿਆ ਨਹੀਂ ਤਾਂ ਘੋੜਾ ਮੈਂ ਬੋਤੇ ਤੋਰੇ ਨੇ, ਝਾਂਜਰਾਂ ਪਾ ਕੇ, ਕਾਠੀਆਂ ਪਾ ਕੇ, ਉੱਤੇ ਚੜ ਕੇ। ਕਿਉਂ ਜੀ? ਇਹਨੇ ਉੱਠ ਕੱਢਤਾ, ਉਦੋਂ ਉੱਤੋਂ ਦੀ ਕੋਈ ਗੱਲ ਨਹੀਂ, ਅਸੀਂ ਸਵਾਰੀ ਵਾਲੇ ਹਾਂ। ਲੈ ਬਈ, ਖੀਰਾ ਬੱਚਾ ਇਹ ਤੇ ਓਕੇ ਦੀ ਰਿਪੋਰਟ ਹੈ, ਕੋਈ ਨਹੀਂ ਇਹਦੇ ਚ ਖੋਟ ਹੈ। ਤੇ ਹੁਣ ਮੁੱਲ ਪੁੱਛਣ ਦੀ ਇਹ ਟੋਟ ਹੈ। ਆ ਜਾ ਬਾਬੇ ਉਰੇ।
ਮੇਰੇ ਤਾਂ ਆਪ ਅਜੇ ਗੋਡੇ ਲੋਟ ਨਹੀਂ ਨਾ ਹੋਏ, ਤਾਂ ਇਹ ਹੁਣ ਆਪ ਹੌਲੀ ਤੁਰਦੇ ਨਾ।
ਗੋਡੇ ਦਾ ਤੂੰ
ਇਹ ਬੱਕਰਾ ਤੋਂ ਬੱਕਰੇ ਨੇ ਕਿੱਥੋਂ ਰੋਜ਼ ਤੋਂ ਤੁਰੇ ਦਾ ਆਪ ਨਹੀਂ ਆਉਂਦਾ।
ਤੁਰੇ ਦਾ ਤਾਂ ਆਪ ਤੋਂ ਨਹੀਂ ਜਾਂਦਾ।
ਹਾਂ, ਮੈਂ ਤਾਂ ਪਹਿਲਾਂ ਕਿਹਾ ਮੈਂ ਬੱਕਰੇ ਨੂੰ ਕਿੱਥੋਂ ਤੋੜ ਲਊ।
ਅਜੇ ਰਾਜੂ ਹੈਗਾ ਤੋਰ ਨਾਲ।
ਹਾਂ, ਨਹੀਂ, ਸਿੰਘ ਸੂਰਮੇ ਤਾਂ ਨਜ਼ਰ ਨਹੀਂ ਆਉਂਦੇ ਹੁੰਦੇ। ਗੀਤ ਨਹੀਂ ਗਾਇਆ ਤੀ ਮਾਨਕ ਨੇ, ਕਹਿੰਦਾ ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ। ਹਾਂ, ਕਿਉਂ ਜੀ? ਸਿੰਘ ਸੂਰਮੇ ਹੋ ਤੁਸੀਂ ਤਾਂ ਬਾਬੇ, ਸਿੰਘ ਸੂਰਮੇ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਜਿਉਂਦੀਆਂ ਰਹਿਣ। ਇਹਨਾਂ ਦੀਆਂ ਕੁਰਬਾਨੀਆਂ ਭਾਈ ਕਰੀਆਂ ਹੋਈਆਂ ਨੇ, ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ, ਤਾਂ ਹੀ ਉਰੇ ਬੈਠੇ ਹਾਂ ਆਪਾਂ।
ਹਾਂਜੀ।
ਧੰਨਵਾਦ ਬਾਬਿਆਂ ਦਾ, ਗੁਰੂ ਦੀ ਨਾਨਕ ਦੀ ਲਾਡਲੀ ਫੌਜ ਹੈ। ਹਾਂਜੀ, ਦੱਸੋ ਕੀ ਮੰਗਦੇ ਹੋ?
ਮੈਂ ਤਾਂ 1700 ਦੱਸੀ ਹੈ।
ਨਾ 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 ਨਾ, ਨਹੀਂ ਨਹੀਂ, ਮੁੰਡੇ ਨੇ ਰੱਖਣਾ, ਨਵਾਂ ਫਾਰਮ ਪਾਇਆ ਵਿਚਾਰਿਆਂ ਨੇ, ਆ ਬਾਈ ਨੇ, ਸੇਠ ਨੇ।
ਜੇ ਕੋਈ ਬਾਹਲਾ ਮੰਗਿਆ ਹੋਵੇ ਫੇਰ ਕਿਸੇ ਚੀਜ਼ ਵੇਖ ਲੈ ਰਾਜੂ, ਰੋਜ਼ ਸੌਦੇ ਕਰਾਉਣੇ।
ਬਾਹਲਾ ਹੀ ਹੈ ਫਿਰ, ਐਵੇਂ ਵੇਚਣ ਵਾਲੀ ਗੱਲ ਕਰਿਆ ਕਰੋ। ਹੱਥ ਨੂੰ ਲੱਖ ਮੰਗੀ ਜਾਂਦੇ ਹੋ, ਧੜਕੀ ਹੱਥ ਨੂੰ 1500 ਦਾ ਦੇ ਜਾਂਦੇ ਹੋ, ਉਹ ਗੱਲਾਂ ਨਾ ਕਰੋ।
ਤੂੰ ਦੱਸ ਦੇ ਫਿਰ।
ਮੈਂ ਤਾਂ ਤੈਨੂੰ ਪੱਕਾ ਹੀ ਦੱਸੂਗਾ, ਆਪ ਹੀ ਦੱਸੂ, ਪੁੱਛਣਾ ਉਹਨਾਂ ਤੋਂ ਵੀ ਨਹੀਂ।
ਦੱਸ ਦੇ ਪੱਕਾ। ਦੱਸ।
ਕਿਉਂ ਵੀ ਮਾਰਦਾ ਨਿਸ਼ਾਨਾ ਹੈ? ਮਾਲ ਦਾ ਮੁੱਲ ਲਾਦਾ ਪੂਰਾ 12,000 ਦਾ ਦਿੰਨਾ, ਘੱਟ ਨਹੀਂ ਹੈਗਾ।
ਨਹੀਂ, ਘੱਟ ਹੈ। ਘੱਟ ਹੈ।
200 ਰੁਪਿਆ ਮੈਂ ਵੀ ਲਊ ਬੱਚੇ ਚੋਂ ਲੈਣਾ, ਪਿੱਛੋਂ ਵਾਲਾ ਝੁੱਗਾ ਚੱਕ ਜਾਂਦਾ।
ਉਹ ਨਹੀਂ ਨਹੀਂ ਨਹੀਂ, ਉਹ ਮੈਨੂੰ ਪਤਾ ਹੀ ਹੈ ਯਾਰ, ਉਹਦਾ ਤੇਰਾ ਦੇਣਾ ਜਿਹੜਾ ਬਣਦਾ ਤੇਰਾ ਤੈਨੂੰ ਦੇਵਾਂਗੇ।
ਆ ਪਰਸੋਂ ਧਨੌਲੇ ਵੀ ਕਰਤੀ, ਕਹਿੰਦਾ ਮੈਂ ਤਾਂ ਦਿੰਦਾ ਹੀ ਨਹੀਂ।
ਹੁਣ ਤੂੰ ਮੱਥਾ ਮਾਰੀ ਜਾਂਦਾ ਹੈ।
ਕਹਿੰਦਾ ਇਹ ਗੱਲ, ਕਹਿੰਦਾ ਮੈਂ ਨੀ ਦਿੰਦਾ, ਮੇਰੇ ਨਾਲ ਕਿਹੜਾ ਕਰੇ ਤੇ ਮੈਂ ਬਾਈ ਬਸ ਰੌਲਾ ਨਾ ਪਾ, ਭੱਜ ਜਾ, ਭੱਜ ਜਾ, ਭੱਜ ਜਾ, ਉੜ ਜਾ, ਮਾਂ ਮੈਂ ਲੈਂਦਾ ਵੀ ਨਹੀਂ, ਆਪੇ ਤੈਨੂੰ ਸਰਾਫ ਲੱਗ ਜੂ ਸਾਡਾ।
ਨਹੀਂ ਨਹੀਂ ਨਹੀਂ, ਉਹ ਤੇਰਾ ਦੇਣਾ ਤੇਰਾ ਦੇਣਾ ਹਜ਼ਾਰ ਤੇ ਰਹਿ ਗਿਆ ਉਹ ਚਿੰਤਾ ਕਰ। ਨਹੀਂ ਨਹੀਂ,
ਹਾਂ ਦੱਸ।
ਘੱਟ ਹੈ।
ਕੋਈ ਘੱਟ ਨਹੀਂ ਮੇਰੇ, ਤੂੰ ਸਾਈ ਕੱਢ ਯਾਰ।
ਕਦੇ ਤੇਰਾ ਮਾਲ ਨਹੀਂ ਵੇਚਿਆ, ਅੱਜ ਪਹਿਲੀ ਵਾਰ ਮਾਲ ਵੇਚਦੇ ਆ।
ਦਵਾਈ ਤਾਂ ਹੈਗੇ ਮੈਨੂੰ।
ਚਲ ਦਵਾਉਣੇ ਵੀ ਪੈਂਦੇ ਨੇ।
ਬੱਕਰੀਆਂ ਦੇ ਦਵਾਈਆਂ ਦੱਸਣੇ ਮੈਨੂੰ
ਬਾਬਾ ਸਾਡੇ ਭਾ ਦੇ ਤੁਸੀਂ ਰੱਬ ਹੋ, ਅਸੀਂ ਤਾਂ ਤੁਹਾਡੀ ਜੋਤ ਲਾ ਕੇ ਆਉਂਦੇ ਹੁੰਦੇ ਆ ਵੀ ਵੇਚਣ ਵਾਲਾ ਵੀ ਮਿਲੇ, ਲੈਣ ਖਰੀਦਣ ਵਾਲਾ ਵੀ ਮਿਲੇ।
ਹਾਂਜੀ।
ਅਸੀਂ ਤਾਂ ਤੁਹਾਡੀ ਸੁੱਖ ਮੰਗਦੇ ਆ। ਕਿਉਂ ਜੀ? ਹੁਣ ਬਹੁਤੀਆਂ ਗੱਲਾਂ ਨਾ ਕਰੀ, ਬੱਕਰਾ ਦੇ ਦੇ 12,500, ਬਸ ਚੁੱਪ ਕਰ ਜਾ।
ਮੈਂ ਤੁਹਾਨੂੰ ਇੱਕ ਹੀ ਦੱਸਦਾ, 14,000 ਦਾ ਬੱਕਰਾ ਹਾਂ ਨਾ ਹੈ।
ਹਾਂ, ਬੋਲ ਦੇ ਵਾਹਿਗੁਰੂ, ਖੋਲ ਦੇ ਬਾਰੀ ਖੋਲ ਕੇ।
ਬਸ 14,000 ਦਾ ਦੱਸਤਾ ਤੈਨੂੰ, ਹਾਂ ਨਾ ਹੀ ਆ ਹੁਣ।
ਸਹੀ ਹੈ ਫਿਰ।
ਬੱਕਰਾ ਵੀ ਚੀਜ਼ ਬਹੁਤ ਸੋਹਣੀ ਹੈ ਨਾ, ਚੀਜ਼ ਬਣਨ ਵਾਲੀ ਹੈ।
ਹੁਣ ਕੀ ਕਰਾਂ
ਤੋਲ ਕੇ ਲਾ ਦੇ।
ਠੀਕ ਹੈ ਹੀ ਹੈ ਨਾ, ਬੱਚੇ ਹੀ।
ਮੈਂ? ਇੱਕ ਗੱਲ ਦੱਸਾਂ, ਤੀਰ ਦਾ ਨਿਸ਼ਾਨਾ ਮਾਰ ਕੇ ਮਾਰੇ ਨਾ ਦਵਾਂ ਇਹਨੂੰ, ਜੇ ਭੱਜ ਗਿਆ ਤਾਂ ਜਿਉਂਦਾ ਰਹਿ ਗਿਆ, ਉਹ ਸਾਧ ਦਾ ਚੇਲਾ ਨਹੀਂ ਕਰ ਦੂੰ ਇਹਨੂੰ ਘਰੋਂ ਬਾਹਰੋਂ ਵਿਹਲਾ।
ਖੋਲਾ ਸਾਰੀ ਫਿਰ ਖੋਲ।
ਏ ਅੱਜ ਵੇਚ ਦੇਣੇ ਨੇ।
ਚੰਗਾ।
ਚੱਕੋ 13,000 ਦਾ ਭੱਜ ਫੜਾ ਬਾਬਾ।
ਚੱਲ ਠੀਕ ਹੈ, ਲੈ ਜਾ।
ਆ ਲੈ ਕਰਤਾ ਵਿਹਲਾ, ਮੁੰਨ ਤਾਂ ਚੇਲਾ।
ਨਹੀਂ ਠੀਕ ਹੈ।
ਭਾਈ ਗੁੱਸਾ ਨਾ ਕਰੀ ਕਿਤੇ, ਕਹਿੰਦੇ ਹੋਰ ਤਰ੍ਹਾਂ ਕਰਤਾ ਕਰੋ ਮਾਰੋ ਵਿਹਲਾ।
ਨਹੀਂ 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 ਨਹੀਂ, ਉਹ ਨਹੀਂ ਗੁੱਸਾ ਬਾਤ ਹੈ ਰੋਜ਼ ਬਾਤ ਗੁੱਸਾ ਬਾਤ।
ਮੈਨੂੰ ਤਾਂ ਨਾ ਆ ਜਾਂਦੀ ਹੈ ਪਬਲਿਕ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨਹੀਂ ਨਹੀਂ, ਲੈ ਜਾ ਕਰੇ ਬਾਈਆਂ ਨੂੰ ਵਾਧਾ।
ਲੈ ਭਾਈ ਪਾ ਝੋਲੀ ਚ ਰੱਸਾ, ਪਾ ਝੋਲੀ ਚ ਰੱਸਾ।
ਵਾਹ ਬਾਬਾ, ਲੈ ਮੈਨੂੰ ਪਾ ਦੇ ਬਾਈ ਜੋੜੀ ਚ।
ਤੂੰ ਪਾ ਯਾਰ, ਕਹੇਗਾ ਧੱਕੇ ਨਾ ਫੜਾਤਾ ਵੀ ਤੈਨੂੰ ਰੱਬ ਵਾਧਾ ਕਰੇ ਸਰਪੰਚ ਨੂੰ। ਕਿਉਂ ਸਰਪੰਚ ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਫੜਾ ਤਾਂ ਅੱਜ ਤੋਂ ਵੋਟਾਂ 'ਚ ਲੜਨ ਨੂੰ ਫਿਰਦਾ ਹੈ, ਕਰਤੀ ਪੱਕੀ ਪੁੱਛਾ ਉਰੀ ਕਣ ਕਰਤੇ ਤੇਰੇ ਪੱਕੇ।
ਫਿਰਦਾ ਹੈ।
ਬਾਬਾ ਫਿਰ ਤਾਂ ਸਰਪੰਚ ਚਲਾ ਦੇ ਹੁਣ ਤੂੰ ਸਰਪੰਚ ਚਲਾਉਂਦੇ ਫਿਰ।
ਆ ਹੁਣ ਮੂਹਰੇ ਇਲੈਕਸ਼ਨ ਆਉਣ ਵਾਲੇ ਨੇ, ਇੰਟਰਵਿਊ ਇਹਦੀ ਮੈਂ ਕਰੂੰ ਪਿੰਡ 'ਚ ਆ ਕੇ, ਮੈਨੂੰ ਕੀ ਇੰਟਰਵਿਊ ਮੈਂ ਕਰੂੰ ਇਹਦੀ।
ਠੀਕ ਹੈ।
ਕਹਿ ਦਿਓ ਵੀਰੇ, ਸਰਪੰਚ ਵਿੱਚ ਹੈਗਾ।
ਬਾਈ ਵਧੀਆ ਬੱਚਾ, ਮਹਿੰਗਾ ਤਾਂ ਨਹੀਂ ਕਿਤੇ, ਐ ਨਾ ਕਹਦੀ ਗੱਲਬਾਤ ਕਰੀ ਹੋਈ ਤੇ ਮੈਂ ਤਾਂ ਵਿਚਾਰ ਨੂੰ ਨਹੀਂ ਜਾਣਦਾ ਵੀ ਨਹੀਂ, ਤੈਨੂੰ ਵੀ ਨਹੀਂ ਜਾਣਦਾ, ਉਰੇ ਤੁਰਤ ਫੁਰਤ ਗੱਲਬਾਤ ਹੋਈ ਹੈ, ਜੈਸੀ ਵੀ ਹੋਈ ਹੈ। ਪਸੰਦ ਹੈ ਲੈ ਜਾ, ਨਹੀਂ ਹਜੇ ਵੀ ਅਗਲੇ ਦੇ ਲਵੇ।
ਨਹੀਂ ਨਹੀਂ, ਪਸੰਦ ਆ ਲੋੜ ਨਹੀਂ ਰੱਖੋ, ਕੋਈ ਗੱਲ ਨਹੀਂ।
ਹਾਂ ਨਹੀਂ ਸਾਈ ਵਾਪਸ ਹੈ, ਬੰਦੇ ਹਜੇ ਠੱਗ ਨਹੀਂ ਚੋਰ ਨਹੀਂ, ਰੋਜ਼ ਮਿਲਣਗੇ ਨਾਲ ਇਹਨੇ ਮੰਡੀਆਂ 'ਚ।
ਹਾਂ,
ਕਿਉਂ ਜੀ? ਹਾਂ ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਸ ਫਿਰ ਹੁਣ 7 ਵਾਰੀ ਕਹਿਤਾ ਤੈਂ ਵੀਡੀਓ ਦੇ ਵਿੱਚ ਬਾਈ, ਮੈਂ ਆਪਦੇ ਕਸੂਰ 'ਚ ਨਹੀਂ ਆਉਣਾ।
ਨਹੀਂ ਇਹ ਤਾਂ ਕਿਹੜਾ ਸੱਤ ਵਾਰੀ ਕਹਾਉਣਾ ਹੁੰਦਾ ਹੈ। ਹੈ
ਸਹੀ ਗੱਲ ਹੈ।
ਗੂਗਲ ਪੇ ਨਹੀਂ, ਨਗਦੀ ਚੱਲੂ।
ਨਗਦੇ ਦਵਾਵਾਂਗੇ ਤੈਨੂੰ ਛੋਟੇ ਭਾਈ, ਡਰਨਾ ਕੋਈ, ਰੱਬ ਤੈਨੂੰ ਵਾਧਾ ਕਰੇ।
ਹਾਂ ਹਾਂ
ਪਾ ਗੱਡੀ ਚਰਨੇ ਵਾਲੀ ਚ ਨੂੰ ਵੀ ਮੇਲਾ ਦੇਖ ਕੇ ਜਾਇਓ। ਚਲੋ ਦੋ ਜਣੇ ਚਲੋ
ਚੱਕ ਕੇ ਪਾਉਣਾ। ਉਰੇ ਉਰੇ ਬੰਦ ਹੈ ਯਾਰ।
ਬਾਈ, ਐ ਨਾ ਬੰਨ, ਮੈਂ ਜ਼ਿੰਮੇਦਾਰ ਨਹੀਂ ਆਪਦੀ ਦੀ। ਕਿਉਂ ਵੀ ਤੇਰੇ ਮੈਂ ਤਾਂ ਦਵਾ ਤਾਂ ਆਪਦੀ ਲਿਖਾਈ ਕਰਾ ਲਓ।
ਹਾਂਜੀ।
ਬਾਹਰ ਤੋਂ ਚੱਕ ਕੇ ਦੋ ਮੁੰਡੇ ਮੂਰੀਆਂ ਲੱਤਾਂ ਚੱਕ ਕੇ ਬਾੜੋ ਪਹਿਲਾਂ, ਲੱਤ ਨਾ ਤੋੜ ਦਿਓ, ਲੱਦਣ ਸਿੱਖੋ। ਹਾਂ
ਲਾ ਦੀ ਇੱਕ ਵਾਰੀ ਫੱਟਾ। ਫੱਟਾ ਲਾ ਲਓ ਯਾਰ। ਆ ਫੱਟਾ ਲਾ ਦੇ।
ਓਏ ਮੂਰੀਆਂ ਲੱਤਾਂ ਚੱਕ ਕੇ ਵਿੱਚ ਵਾੜ ਦੇ ਇਹਨੂੰ ਬੱਕਰੇ ਨੂੰ। ਆ ਗੱਡੀ 'ਚ, ਗੱਡੀ 'ਚ। ਓਏ ਗੁਰੂਆ ਆ ਫੱਟਾ ਕੱਢ ਲੈ। ਲੈ ਬਾਈ ਆ ਜਾ।
ਸਾਰਾ ਲਵੇੜਦੇ ਹੀ ਜਾਂਦਾ।
ਸਹੀ ਥੱਲੇ।
ਆਹ ਤੇ ਸਹੀ
ਅੱਛਾ,
ਉਧਰ ਹੋ ਜਾ।
ਕੁਛ ਨਹੀਂ ਭੇਜਦਾ।
ਚੱਲ ਕੋਈ ਨਹੀਂ, ਚੱਲਣ ਦੇ, ਚੱਲਣ।
ਭੇਜੇ ਹੋਏ ਨੋਟ ਵਧੀਆ ਨੇ, ਕੰਮ ਆਉਣਗੇ।
ਪੰਜ ਕਰ ਲਿਆ ਕਰੋ।
ਮਹਾ ਚਿੰਤਾ ਨਾ ਮੰਨ। 1000,
ਹਾਂਜੀ।
2000, 3,
ਤਿੰਨ।
4, 5, 6।
ਦੋ ਹੋ ਗਏ।
ਛੇ ਪਏ ਹੋਏ ਨੇ।
ਦੋ ਹੈ।
ਹਾਂ, ਮੈਂ ਦੇਖ ਲਿਓ ਉਹਦੀ ਪਿੱਛੇ ਪਏ ਹੋਏ ਨੇ। ਕੰਮ ਕਦੇ ਨਹੀਂ ਕਰਨਾ ਬਾਈ। ਕਹਿ ਹੋ ਗਈ।
ਕਿੰਨੇ ਹੋ ਗਏ? ਛੇ, ਸੱਤ, ਸੱਤ, ਸੱਤ ਹੋ ਗਏ, ਸੱਤ।
6। ਦੁਬਾਰੇ ਗਿਣ ਮੜੀ ਭਲੇਖਾ ਪੈ ਸਕਦਾ ਬਾਈ।
ਉਹ ਜੁੜੇ
ਨਾ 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 ਨਾ। ਹਾਂ ਜੀ ਹਾਂ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, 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 ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 22, 29, 30, 31, 32, 33, 34, 35।
7000।
ਸੱਤ ਹੋ ਗਏ, ਸੱਤ ਹੀ ਮੈਂ ਕਿਹਾ।
ਠੀਕ।
ਰਾਜੂ ਕੋਲ ਅੱਠ,
9,
ਨੌ,
10,
10,
11, 12, 13,000 ਹੋ ਗਏ।
13। ਠੀਕ।
13 ਦੀ ਵਿਕਿਆ ਜੀ।
ਹਾਂਜੀ।
13 ਦੇਤਾ ਬਾਈ।
ਇਹ
ਬਸ ਬਹੁਤ ਨੇ ਬਾਈ, ਚਾਹੁੰਦਾ ਰਹਿ।
ਠੀਕ, ਖੁਸ਼।
ਨਾ ਨਾ।